ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿੱਦਾਂ ਕਿ ਆਪ ਸਾਰੀਆਂ ਸੰਗਤਾਂ ਨੂੰ ਪਤਾ ਵਾ ਕਿ ਜਲਾਲਪੁਰ ਪੀਰ ਵਾਲੇ ਦੇ ਵਿੱਚ ਇੱਥੇ ਹੜ੍ਹ ਆਏ ਨੇ ਤੇ ਅੱਜ ਜਿਹੜੀ khalsa aid ਦੀ ਟੀਮ ਸੀਗੀ ਇੱਥੇ, ਕਿਉਂਕਿ ਇਸ khalsa aid ਦੀ ਟੀਮ ਸ਼ੁਰੂ ਤੋਂ langar ਦਾ ਕੰਮ ਕਰ ਰਹੀ ਹੈ, ਅ, langar ਦੇ ਰਹੀ ਹੈ, ਲੇਕਿਨ ਇਸ ਟਾਈਮ ਜਿਹੜੀ ਹੈਗੀ ਸੀ ਇੱਥੇ ਬਹੁਤ ਸਾਰੀ ਕਿੱਲਤ ਸੀਗੀ, ਬਹੁਤ ਸਾਰੀ ਪਰੇਸ਼ਾਨੀ ਸੀ ਲੋਕਾਂ ਨੂੰ, ਉਹ ਸੀ ਜਾਨਵਰਾਂ ਦੇ ਚਾਰੇ ਦੀ। ਤੇ ਅੱਜ khalsa aid ਦੀ ਟੀਮ ਨੇ ਜਿਹੜਾ ਹੈਗਾ ਵਾ ਚਾਰਾ ਮੰਗਵਾ ਕੇ ਅ, ਤਕਰੀਬਨ ਕੋਈ ਜਿਹੜੇ ਸਾਡੇ ਕੋਲ ਦੋ ਟਰਾਲੀਆਂ ਵਾ, ਜਿਹਦੇ ਵਿੱਚ ਤਕਰੀਬਨ ਪੰਜ ਸੌ ਜਿਹੜਾ ਹੈਗਾ ਵਾ ਉਹ ਪੰਜ ਸੌ ਨਗ ਨੇ ਅ, ਜਿਹੜੇ ਅੱਜ ਸਾਰੇ ਇਹਨਾਂ ਲੋਕਾਂ ਨੂੰ ਦਿੱਤੇ ਜਾਣਗੇ। ਕੁਝ ਲੋਕ ਆਉਣਾ ਸ਼ੁਰੂ ਹੋ ਗਏ ਨੇ, ਅ, ਦੇਖੋ ਇਸ ਸਾਈਡ ਤੇ ਬੈਠੇ ਨੇ ਤੇ ਬਕਾਇਆ ਜਿਹੜੇ ਲੋਕ ਨੇ ਉਹ ਆ ਰਹੇ ਨੇ। ਔਰ ਉਹਦੇ ਨਾਲ ਨਾਲ ਹੀ ਤੁਸੀਂ ਦੇਖ ਲਓ, ਪਾਣੀ ਵੀ ਹਾਲੇ ਤੀਕਰ ਇਸ ਜਗ੍ਹਾ ਤੋਂ ਸੁੱਕਿਆ ਨਹੀਂ। ਹਾਲਾਤ ਹਾਲੇ ਤੀਕਰ ਵੀ ਬਿਹਤਰ ਹੋਣ ਵਾਲੇ ਸਾਈਡ ਤੇ ਨਹੀਂ ਜਾਣ ਡਏ। ਪਾਣੀ ਉਸੇ ਤਰ੍ਹਾਂ ਹਾਲੇ ਵੀ ਤਕਰੀਬਨ ਪੰਜ ਪੰਜ ਛੇ ਛੇ ਫੁੱਟ। ਬਹੁਤ ਸ਼ੁਕਰੀਆ ਤੇ ਜਦੋਂ ਅ, ਫਿਰ ਅੱਗੇ ਦੇਖਦੇ ਹਾਂ ਕਿ ਕੀ ਅੱਗੇ ਹੋ ਸਕਦਾ। ਬਹੁਤ।